ਜੈਕਾਰਾ ਲਾਲਾਂ ਵਾਲੇ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਇਹਨਾਂ ਦੀ ਇੱਕ ਕਲਾਮ ਆ, ਅਰਦਾਸ ਵੀ ਆ। ਤੁਸੀਂ ਦੋਨੋਂ ਟਾਈਮ ਸਵੇਰੇ ਸ਼ਾਮ ਨੂੰ ਪੜ੍ਹ ਸਕਦੇ ਹੋ ਔਰ ਤੁਸੀਂ ਪੀਰ ਨੂੰ ਭਗਤੀ ਕਰਨ ਵਾਸਤੇ, ਸਿੱਧ ਕਰਨ ਵਾਸਤੇ ਪੜ੍ਹ ਸਕਦੇ ਹੋ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਧੰਨ ਸਖੀ ਸੁਲਤਾਨਾ, ਤੇਰੇ ਘਰ ਘਰ ਬਣੇ ਮਕਾਨਾਂ, ਡੁੱਬੇ ਬੇੜਿਆਂ ਨੂੰ ਬੰਨੇ ਲਾਉਣਾ, ਤੂੰ ਪੀਰਾਂ ਦਾ ਪੀਰ ਕਹਾਉਣਾ। ਸੱਚੀ ਸਰਕਾਰ ਜੀ, ਬੜੀ ਸਿਫਤ ਸੁਣੀ ਤੇਰੇ ਦੁਆਰ ਦੀ। ਦਾਨੀ ਜੱਟੀ ਦਰ ਤੇ ਆਈ, ਪੀਰੋ ਪੀਰ ਪੁਕਾਰਦੀ। ਦਾਨੀ ਜੱਟੀ ਪੀਰ ਪੁਕਾਰਿਆ, ਤੇਰੇ ਰੋਜੇ ਦੀਵਾ ਬਾਲਿਆ, ਬੌੜੀ ਸੰਦਲ ਕੱਕੀ ਵਾਲਿਆ, ਤੇਰੇ ਨਾਮ ਨੂੰ ਮਿਲੇ ਕਲਿਆਣਾ। ਜੀਵੇ ਤੇਰੀ ਬੀਬੀ ਬਾਈ, ਜੀਵੇ ਤੇਰਾ ਮੀਆਂ ਰਾਣਾ। ਪਾਸ ਖਲੋ ਕੇ ਕੱਕੀ ਨੂੰ ਢੋ ਕੇ ਸਭ ਭਗਤਾਂ ਦਾ ਬੇੜਾ ਬੰਨੇ ਲਾਉਣਾ ਜੀ। ਮੇਰੀਆਂ ਮੰਨ ਫਰਿਆਦਾਂ, ਦੇਵੀਂ ਦੁੱਧਾਂ ਪੁੱਤਾਂ ਦੀਆਂ ਦਾਤਾਂ, ਤੇਰੇ ਦਰਸ਼ਨਾਂ ਦੀ ਮੈਂ ਹਾਂ ਮੁਹਤਾਜਾਂ। ਪੀਰ ਵਲੀ ਕਰਦੇ ਭਲੀ ਪੀਰਾ, ਤੇਰੇ ਦਰ ਤੇ ਤੇਰੀ ਸੰਗਤ ਖੜੀ। ਆਓ ਪਰਤੱਖ, ਰੱਖੋ ਸਿਰ ਤੇ ਮਿਹਰ ਭਰਿਆ ਹੱਥ, ਆਪਣੇ ਭਗਤਾਂ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਆਪਣੇ ਸੇਵਕਾਂ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਆਪਣੀਆਂ ਸੰਗਤਾਂ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਗਰੀਬ ਨਵਾਜ ਸੱਚੀ ਸਰਕਾਰ, ਜੈਕਾਰਾ ਲਾਲਾਂ ਵਾਲੇ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਆ ਭਾਈ ਪੀਰ ਕੀ ਕਲਾਮ ਆ ਇਹ। ਇਹਨੂੰ ਤੁਸੀਂ ਅਰਦਾਸ ਵੀ ਸਮਝ ਸਕਦੇ ਹੋ, ਆਰਤੀ ਵੀ ਸਮਝ ਸਕਦਾ। ਜਿਹੜਾ ਬੰਦਾ ਇਸ ਨੂੰ ਰੋਜ਼ ਪੜ੍ਹੇਗਾ, ਉਹਨੂੰ ਬੇਹਿਸਾਬ ਕਿਰਪਾ ਹੋਵੇ ਲਾਲਾਂ ਵਾਲੇ ਪੀਰ ਕੀ। ਜਿਸ ਕੇ ਘਰ ਮਾ ਬਰਕਤ ਨਹੀਂ ਹੁੰਦੀ, ਵੀ ਮੰਨ ਲੈ ਕਾਰੋਬਾਰ ਨਹੀਂ ਚੱਲਦਾ, ਤੁਸੀਂ ਰੋਜ਼ ਪੰਜ ਵਾਰ ਪੜ੍ਹਨੀ ਆ ਇਹ। ਸਵੇਰੇ, ਦੁਪਹਿਰੇ, ਸ਼ਾਮ, ਪੰਜ ਵਾਰ ਪੂਰੀ ਕਰਿਆ ਤੁਸੀਂ। ਪੰਜ ਵਕਤ ਕੀ ਨਮਾਜ਼ ਤੇਰੀ ਵਿੱਚ ਮਸੀਤੀ ਪੜ੍ਹਦੇ, ਮਤਲਬ ਦਰਬਾਰ ਕੇ ਵਿੱਚ ਪੜ੍ਹਦੇ, ਤਾਂ ਅੱਲਾਹ ਤਾਲਾ ਤਾਂ ਸਭ ਤੇ ਕਰਮ ਨਵਾਜ਼ੀ ਕਰਕੇ, ਮਿਹਰਾਂ ਕਰਕੇ, ਮਿਹਰ ਭਰਿਆ ਹੱਥ ਰੱਖਦਾ ਸਿਰ ਤੇ ਔਰ ਬਰਕਤਾਂ ਹੀ ਬਰਕਤਾਂ। ਜਿੱਧਰ ਨੂੰ ਜਾਓਗੇ ਤੁਸੀਂ, ਨੌ ਨਿਧੀਆਂ 18 ਸਿੱਧੀਆਂ ਤੁਹਾਡੇ ਮਗਰ ਮਗਰ ਹੋਣਗੀਆਂ। ਮਾਤਾ ਸਰਸਵਤੀ ਤੁਹਾਡੀ ਜ਼ਬਾਨ ਤੇ ਬੈਠ ਕੇ ਤੁਹਾਡੇ ਬਚਨ ਪੂਰੇ ਕਰੇਗੀ। ਜਿੱਧਰ ਨੂੰ ਵੀ ਚੱਲੋਗੇ, ਤੁਹਾਡੇ ਕਾਰੋਬਾਰ ਮਾ ਕਿਤੇ ਵੀ ਕਮੀ ਨਹੀਂ ਆਵੇਗੀ, ਵਾਧਾ ਹੀ ਵਾਧਾ, ਬਰਕਤਾਂ ਹੀ ਬਰਕਤਾਂ। ਇਹ ਐਸਾ ਪੀਰ ਹੈ, ਲੱਖਾਂ ਦਾ ਦਾਤਾ, ਲਾਲਾਂ ਵਾਲਾ ਪੀਰ, ਸਖੀ ਸਰਵਰ, ਸੈਦ ਪਾਕ, ਸੈਦ ਅਹਿਮਦ, ਸਖੀ ਸੁਲਤਾਨ ਔਰ ਸੈਯਦ।
ਸੈਯਦ ਸੈਦ ਅਹਿਮਦ ਪੀਰਾਂ ਕਾ, ਜਿਹੜਾ ਰੱਖਾਂਗੇ ਦਾਤੇ ਕਾ ਨਾਮ। ਇਹ ਤਾਂ ਪੀਰ ਇਤਨੀ ਸ਼ਕਤੀ ਇਸ ਪੀਰ ਦੇ ਅੰਦਰ ਆ ਸੰਗਤ ਜੀ, ਵੀ ਤੁਸੀਂ ਥੋੜੇ ਜਿਹੇ ਦਿਨ, ਕਿਤਨੇ ਕੁ ਦਿਨ, 5 ਦਿਨ, 5 ਦਿਨ ਤੁਸੀਂ ਹੱਟ ਕਰਕੇ ਬੈਠ ਜਾਓ ਵੀ ਲੱਖ ਦਾਤਾ ਜੀ, ਲਾਲਾਂ ਵਾਲੇ ਜੀ, ਮੇਰਾ ਆਹ ਕੰਮ ਨਾ ਕਰਿਆ, ਮੈਂ ਰੋਟੀ ਪਾਣੀ ਨਹੀਂ ਖਾਂਦਾ। ਇਹ ਤਾਂ ਇਤਨਾ ਤਰਸ ਕਰਦਾ ਤੁਹਾਡੇ ਬਾਅਦ, ਤੁਸੀਂ ਸਵੇਰੇ ਬੈਠੇ, ਦੁਪਹਿਰ ਨੂੰ ਲੈ ਪੀਰ ਪਹੁੰਚਾ। ਦੇਖੋ ਸਵਾਦ, ਇਤਨੀ ਕਿਰਪਾ ਹੈ ਪੀਰ ਕੀ, ਇਤਨੀ ਰਹਿਮਤ ਹੈ ਪੀਰ ਕੀ, ਜਿਹੜਾ ਸੱਚੇ ਮਨ ਤੇ ਮੰਨੇ ਭਗਤ ਜੀ, ਸੰਗਤ ਜੀ, ਤੋ ਬੇੜੇ ਪਾਰ ਕਰ ਦਿੰਦਾ। ਕੋਈ ਗੱਲ ਪੁੱਛਣੇ ਦੀ ਲੋੜ ਨਹੀਂ। ਤੁਸੀਂ ਇਤਨਾ ਪਿਆਰ ਦਿੰਦੇ ਹੋ ਨਾ, ਤਾਂ ਮੈਨੂੰ ਅੱਜ ਦਇਆ ਆ ਗਈ, ਮਾਲਕ ਦਾ ਹੁਕਮ ਹੋ ਗਿਆ ਪੀਰ ਦਾ ਵੀ ਸੰਗਤਾਂ ਦੀ ਝੋਲੀ ਪਾ ਦੇ ਕੁਛ, ਜਾਂ ਤੁਹਾਨੂੰ ਬਰਕਤਾਂ ਹੋ ਗਈਆਂ। ਤਾਂ ਅਗਲੀ ਵਾਰੀ ਤੁਹਾਨੂੰ ਹੋਰ ਬੜੀ ਵਧੀਆ ਵੀਡੀਓ ਭੇਜਾਂਗੇ, ਪੀਰਾਂ ਦੀ ਕਲਾਮਾਂ, ਪੀਰਾਂ ਦੇ ਮੰਤਰ, ਪੀਰਾਂ ਦੇ ਸਾਖੀਆਂ। ਜੈਕਾਰਾ ਲਾਲਾਂ ਵਾਲੇ ਪੀਰ ਦਾ, ਬੋਲ ਸੱਚੇ ਦਰਬਾਰ ਕੀ ਖੁਸ਼ ਰਹੋ, ਜਿਉਂਦੇ।
ਜੈ।